ਮਸੂਦ ਮੱਲ੍ਹੀ ਸਵਾਗਤ ਕਰਦਾ ਤੁਹਾਡਾ ਇੱਕ ਵਾਰ ਫੇਰ Punjabi Radio USA ਦੇ ਬੂਥ ਤੇ, ਜੋ ਕਿ ਇਸ ਵੇਲੇ ਯੂਬਾ ਸਿਟੀ 46ਵੇਂ ਨਗਰ ਕੀਰਤਨ ਮੌਕੇ ਸਜਿਆ ਹੈ। ਆਪ ਸਭ ਦੇ ਵਾਸਤੇ ਆਪ ਸਭ ਦਾ ਬੂਥ ਹੈ। ਬੜਾ ਚਾਅ ਚੜ੍ਹਦਾ ਉਦੋਂ ਜਦੋਂ ਸਾਡੇ ਕੁਝ ਸਰੋਤੇ ਨੇ ਜਿਹੜੇ ਉਹ ਆ ਕੇ ਮਿਲਦੇ ਨੇ ਔਰ ਸਾਡਾ ਚਾਅ ਜਿਹੜਾ ਦੂਣਾ ਕਰ ਦਿੰਦੇ। ਸਾਡੇ ਮਾਂ ਬਾਪ ਵਰਗੇ, ਸਾਡੇ ਬਜ਼ੁਰਗਾਂ ਵਰਗੇ ਇੱਕ ਕਾਲਰ ਨੇ ਸਾਡੇ ਪ੍ਰੇਮ ਦਾਸ ਗੋਬਿੰਦਪੁਰੀ ਜੀ, ਬੜੀ ਦੂਰੋਂ ਬੜੀ ਖੇਚਲ ਕਰਕੇ ਆਏ ਔਰ ਇਸ ਵੇਲੇ ਮੇਰੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਆਂ, ਸਿਰਫ ਮੈਂ ਹੀ ਨਹੀਂ, Punjabi Radio USA ਦੀ ਸਾਰੀ ਸਮੁੱਚੀ ਟੀਮ। ਪਹਿਲਾਂ ਪ੍ਰੇਮ ਦਾਸ ਸਨ, ਹੁਣ ਅਸੀਂ ਪੂਰੇ ਅਦਬ ਦੇ ਨਾਲ ਪ੍ਰੇਮ ਦਾਸ ਗੋਬਿੰਦਪੁਰੀ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਨੂੰ ਤਾਂ ਜੀ ਵੀ ਤੁਹਾਡੇ ਦਰਸ਼ਨ ਕਰਕੇ ਏਦਾਂ ਪਤਾ ਲੱਗਿਆ ਵੀ ਜਿੱਦਾਂ ਮੈਂ ਸਵਰਗ 'ਚ ਖੜ੍ਹਾ ਹੁੰਦਾ।
ਅਸੀਂ ਸਮਝਦੇ ਹਾਂ ਕਿ ਤੁਹਾਡੀ ਆਵਾਜ਼ ਸੁਣਨ ਤੋਂ ਬਾਅਦ ਅਜ ਸੰਗਤਾਂ ਨੇ, ਸਰੋਤਿਆਂ ਨੇ, ਦਰਸ਼ਕਾਂ ਨੇ ਤੁਹਾਡੇ ਨੇ ਜਿਹੜੇ ਉਹ ਦਰਸ਼ਨ ਕਰ ਲਏ। ਕੀ ਕਹੋਗੇ, ਕੀ ਫੀਲ ਕਰ ਰਹੇ ਜੀ?
ਨਹੀਂ, ਮੈਂ ਤਾਂ ਜੀ ਇੱਕੋ ਗੱਲ ਮੁਕਾ ਤੀ ਵੀ ਮੈਂ ਤਾਂ ਸਵਰਗ 'ਚ ਮਹਿਸੂਸ ਕਰਦਾ ਵੀ ਮੈਂ ਜਦ ਦਾ ਮੈਂ ਸੁਣਨ ਲੱਗਾ ਪ੍ਰੋਗਰਾਮ। ਜੀ, ਜੀ। ਜਦ ਪਹਿਲਾਂ ਮੈਨੂੰ ਕੁਛ ਵੀ ਨਹੀਂ ਸੀ ਆਉਂਦਾ ਤੇ ਮੈਂ ਹੁਣ ਜਾਣੀ ਇੱਦਾਂ ਵੀ ਮੈਨੂੰ ਜਾਣਕਾਰੀ ਪਹਿਲਾਂ ਨਾਲੋਂ ਦੁੱਗਣੀ ਹੋ ਗਈ ਆ, ਮੇਰੀ ਉਮਰ ਵੱਧ ਗਈ ਆ, ਹੁਣ ਮੈਂ 100 ਸਾਲ ਦਾ ਹੋ ਗਿਆ, 100।
ਰੱਬ ਤੁਹਾਡੀ ਜ਼ਿੰਦਗੀ ਹੋਰ ਕਰੇ, ਸੁੱਖ ਮਾਣੋ, ਸਿਹਤ ਮਾਣੋ।
ਹਾਂ, ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਇਹ ਦੱਸੋ ਕਿ ਇੱਥੇ ਆ ਕੇ ਜਦੋਂ ਬਾਕੀ ਜੀ ਤੁਹਾਡੇ ਤਰ੍ਹਾਂ ਸਾਡੇ ਸਰੋਤੇ ਹੀ ਸਨ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਤਾਂ ਪ੍ਰੇਮ ਦਾਸ ਗੋਬਿੰਦਪੁਰੀ ਜੀ ਨੇ, ਉਹ ਸਾਰੇ ਸਾਨੂੰ ਛੱਡ ਕੇ ਤੁਹਾਡੇ ਦੁਆਲੇ ਹੋ ਗਏ। ਉਹ ਡੁੱਲ੍ਹਦਾ ਮੋਹ ਪਿਆਰ ਕਿੱਦਾਂ ਫੀਲ ਕੀਤਾ?
ਮੈਂ ਕਿਹਾ ਜੀ, ਉਹ ਤਾਂ ਤੁਸੀਂ ਸੱਚ ਮੰਨੋ, ਮੈਂ ਤਾਂ ਕੋਈ ਨਿਮਾਣਾ ਜਿਹਾ ਬੰਦਾ ਸੀ। ਤੁਸੀਂ ਤਾਂ ਇਸ ਤਰ੍ਹਾਂ ਕਿਹਾ ਵੀ ਜਿੱਦਾਂ ਕਿਤੇ ਸਾਰਿਆਂ ਨੇ ਮੈਨੂੰ ਜਾਣੀ ਆ ਕੇ ਝੁਰਮੁੰਡ ਪਾ ਲਿਆ ਜਾਣਕਾਰੀ ਲੈਣ ਲਈ ਵੀ ਕਿਹੜਾ ਹੈ ਪ੍ਰੇਮ ਦਾਸ ਗੋਬਿੰਦਪੁਰੀ। ਹਾਏ ਹਾਏ। ਰਸ਼ ਪੈ ਗਿਆ ਇੱਥੇ, ਮੈਨੂੰ ਬੜੀ ਜਾਣੀ ਖੁਸ਼ੀ ਹੋਈ ਜੀ।
ਇਹ ਸਾਰੇ ਤੁਹਾਡੇ ਬੱਚੇ ਨੇ, ਇਹ Radio ਵੀ ਤੁਹਾਡੇ ਬੱਚਿਆਂ ਦਾ ਹੈ। ਤੁਹਾਡਾ ਆਉਣਾ ਸਾਡੇ ਲਈ ਬਰਕਤਾਂ ਦਾ ਸਬਬ ਹੈ, ਤੁਹਾਡਾ ਆਉਣਾ ਸਾਡੇ ਲਈ ਮੁਬਾਰਕ ਹੈ। ਧੰਨਵਾਦ ਕਿ ਤੁਸੀਂ ਸਾਨੂੰ ਦਰਸ਼ਨ ਦਿੱਤੇ।
ਦੇਖੋ ਜੀ, ਜਦ ਦਾ Radio ਸ਼ੁਰੂ ਹੋਇਆ, Punjabi Radio, ਜਦ ਦਾ ਤੁਸੀਂ ਸੰਗਤਾਂ ਨੂੰ ਬਹੁਤ ਡਾਕਟਰੀ ਗਲਾਂ, ਹੋਰ ਨੌਲੇਜ ਬਹੁਤ ਦੇ ਦੇ ਕੇ ਸਾਰਿਆਂ ਨੂੰ ਨਿਵਾਜਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਹੋਵੇ ਜੀ, ਚੜ੍ਹਦੀ ਕਲਾ।
Thank you. ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਆਪਣੇ ਬਜ਼ੁਰਗਾਂ ਵਰਗੇ ਦੁਆਵਾਂ ਅਸੀਸਾਂ ਦਿੰਦੀ ਇਸ ਰੂਹ ਦਾ ਇੰਟਰਵਿਊ ਕਰਕੇ, ਗੱਲਬਾਤ ਕਰਕੇ। ਇਹ ਸਨ ਪ੍ਰੇਮ ਦਾਸ ਗੋਬਿੰਦਪੁਰੀ ਜੀ। Punjabi Radio USA ਦੇ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਧੰਨਵਾਦ।